Daily post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਤੁਸੀਂ ਵੀ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਂਦੇ ਹੋਵੋਗੇ ਕਿ ਬੈਂਕ ਦੇ ਵਿੱਚ ਤੁਹਾਡੇ ਪੈਸੇ ਸੇਫ ਨੇ, ਪਰ ਸੋਚੋ ਜੇਕਰ ਬੈਂਕ ਦੇ ਵਿੱਚ ਜਮ੍ਹਾਂ ਕਰਵਾਏ ਹੋਏ ਪੈਸੇ ਹੀ ਤੁਹਾਨੂੰ ਨਾ ਮਿਲਣ, ਉੱਥੇ ਹੀ ਤੁਹਾਡੇ ਨਾਲ ਠੱਗੀ ਹੋ ਜਾਵੇ ਤਾਂ ਫਿਰ ਤੁਸੀਂ ਕਿੱਥੇ ਜਾਵੋਗੇ? ਦਰਅਸਲ ਇੱਕ ਬੈਂਕ ਦੇ ਵਿੱਚ ਲੋਕਾਂ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਵੱਜਣ ਦਾ ਮਾਮਲਾ ਸਾਹਮਣੇ ਆਇਆ ਤੇ ਇਲਜ਼ਾਮ ਕਿਸੇ ਹੋਰ ਤੇ ਨਹੀਂ ਸਗੋਂ ਬੈਂਕ ਦੀ ਦੇਖਭਾਲ ਕਰਨ ਵਾਲੇ ਤੇ ਉੱਥੋਂ ਦਾ ਕੰਮਕਾਰ ਚਲਵਾਉਣ ਵਾਲੇ ਮੈਨੇਜਰ ਦੇ ਉੱਪਰ ਹੀ ਲੱਗੇ ਨੇ। ਤਾਂ ਦੱਸ ਦਈਏ ਕਿ ਇੱਕ Bank Manager ਦੇ ਉੱਪਰ ਲੋਕਾਂ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਮਾਰਨ ਦੇ ਇਲਜ਼ਾਮ ਲੱਗੇ ਨੇ। ਤਾਂ ਇਹ ਮਾਮਲਾ ਸਾਦਿਕ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਫਰੀਦਕੋਟ ਦੇ ਕਸਬਾ ਸਾਦਿਕ ਦੀ ਐਸ ਬੀ ਆਈ ਬ੍ਰਾਂਚ ਦੇ ਵਿੱਚ ਲੋਕਾਂ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਵੱਜਣ ਦੇ ਇਲਜ਼ਾਮ ਲੱਗੇ ਨੇ, ਜਿਸ ਤੋਂ ਬਾਅਦ ਪੁਲਿਸ ਦੇ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਿਆ। ਤਾਂ ਦੱਸ ਦਈਏ ਕਿ ਕੁਝ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਨਾਲ ਲੱਖਾਂ ਰੁਪਏ ਦੀ ਠੱਗੀ ਵੱਜੀ ਆ, ਜਿਸ ਤੋਂ ਬਾਅਦ ਉਹ ਇਕੱਠੇ ਹੋ ਕੇ ਬੈਂਕ ਦੇ ਵਿੱਚ ਪਹੁੰਚਦੇ ਆ। ਤਾਂ ਇਹ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਉਹ ਲੋਕ ਨਜ਼ਰ ਆ ਰਹੇ ਨੇ ਜਿਨ੍ਹਾਂ ਦੇ ਨਾਲ ਠੱਗੀ ਵੱਜੀ ਆ, ਜਿਨ੍ਹਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਸਾਡੇ ਨਾਮ ਦੇ ਉੱਪਰ ਲਿਮਟਾਂ ਚੱਕੀਆਂ ਗਈਆਂ ਨੇ, ਸਾਡੇ ਪੈਸੇ ਆ ਜਿਹੜੇ ਖਾਤਿਆਂ ਦੇ ਵਿੱਚੋਂ ਉਹ ਕਢਵਾਏ ਗਿਆ। ਹਾਲਾਂਕਿ ਅਜੇ ਜਾਂਚ ਚੱਲ ਰਹੀ ਆ, ਕਿੰਨੇ ਕੁ ਰੁਪਈਆਂ ਦੀ ਠੱਗੀ ਹੋਏਗੀ ਇਸ ਨੂੰ ਲੈ ਕੇ ਅਜੇ ਫਿਲਹਾਲ ਅੰਦਾਜ਼ਾ ਜਿਹੜਾ ਲਗਾਇਆ ਜਾ ਰਿਹਾ, ਹਿਸਾਬ ਕਿਤਾਬ ਲਗਾਇਆ ਜਾ ਰਿਹਾ। ਪਰ ਜੇਕਰ ਇਹਨਾਂ ਲੋਕਾਂ ਦੀ ਮੰਨੀਏ ਤਾਂ ਕਈਆਂ ਦਾ ਕਹਿਣਾ ਕਿ ਸਾਡੇ ਨਾਲ ਪਚਵੰਜਾ ਤੋਂ ਸੱਠ ਲੱਖ ਦੀ ਠੱਗੀ ਹੋਈ ਆ, ਤਾਂ ਕੋਈ ਕਹਿੰਦਾ ਮੇਰੇ ਨਾਲ ਵੀਹ ਲੱਖ ਦੀ ਠੱਗੀ ਹੋਈ ਆ, ਕੋਈ ਪੰਦਰਾਂ ਦੱਸ ਰਿਹਾ, ਤਾਂ ਕੋਈ ਸੱਤ ਤੇ ਕੋਈ ਪੰਜ ਲੱਖ ਰੁਪਏ ਦੱਸ ਰਿਹਾ। ਤਾਂ ਅਸੀਂ ਕਿ ਇਸ ਮਾਮਲੇ ਨੂੰ ਲੈ ਕੇ ਹੁਣ ਬੈਂਕ ਵਾਲਿਆਂ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ, ਉੱਥੇ ਪੁਲਿਸ ਦੇ ਕੋਲ ਵੀ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ। ਤਾਂ ਫਰੀਦਕੋਟ ਦੇ ਕਸਬਾ ਸਾਦਿਕ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੋਂ ਦੀ ਬ੍ਰਾਂਚ ਦੇ ਵਿੱਚ ਲੋਕਾਂ ਦੇ ਨਾਲ ਠੱਗੀ ਵੱਜੀ ਆ। ਤਾਂ ਦੱਸ ਦਈਏ ਕਿ ਹੁਣ ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ ਗਈ, ਉੱਥੇ ਹੀ ਬੈਂਕ ਦੇ ਮੁਲਾਜ਼ਮਾਂ ਦੇ ਵੱਲੋਂ ਵੀ ਆਪਣੇ ਤੌਰ ਤੇ ਫਿਲਹਾਲ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਆਖਰ ਕਿਵੇਂ ਇਹਨਾਂ ਲੋਕਾਂ ਦੇ ਨਾਲ ਇਹ ਠੱਗੀ ਵੱਜੀ ਆ ਤੇ ਇਸ ਦੇ ਪਿੱਛੇ ਕੀ ਕੀ ਕਾਰਨ ਰਹੇ ਨੇ।
ਹੋ ਸਕਦਾ ਸਰ, ਉਹ ਸਾਡੀ ਐਫ- ਅਹ ਜਿਹੜੀ ਐਫ ਆਈ ਆਰ ਹੈ ਨਾ ਜੀ, ਉਹਦੇ ਤੇ ਇੱਕ ਦਿਨ ਲੱਗੂਗਾ। ਹੁਣ ਅਸੀਂ ਫੋਨ ਕਰਾ ਕੇ ਆਏ ਆ, ਡੀਐਸਪੀ ਸਾਹਿਬ ਨੇ ਐਸਐਚਓ ਨੂੰ ਕਹਿਤਾ ਵੀ ਇੱਕ ਵਾਰੀ ਤੁਸੀਂ ਇੱਕ ਵੈਸੇ ਸਿੰਪਲ ਐਫ ਆਈ ਆਰ ਕਟਵਾ ਦਿਓ, ਉਹਦੇ ਨਾਲ ਕੀ ਐਲਓਪੀ ਜਾਰੀ ਹੋ ਜੂਗੀ, ਜਿਹਦੇ ਨਾਲ ਉਹ ਬੰਦਾ ਮਤਲਬ ਏਅਰਪੋਰਟ ਤੋਂ ਜਾ ਨਹੀਂ ਸਕਦਾ।
ਨਹੀਂ ਭਾਜੀ, ਵੀਡੀਓ ਨਾ ਬਣਾਓ।
ਪ੍ਰੈਸ ਤੋਂ ਹੀ।
ਇਹ ਤਾਂ ਪ੍ਰੈਸ ਤੋਂ ਬਣੂਗੀ ਜੀ, ਇਹਦਾ ਫਿਰ ਬੰਦੇ ਬਾਹਰ ਇਕੱਠ ਹੋ ਜਾਂਦਾ ਤੇ ਬਣਾਉਂਗੇ, ਵੀਡੀਓ ਤਾਂ ਬਣੇਗੀ।
ਪ੍ਰੈਸ ਤੋਂ।
ਨਹੀਂ, ਦੇਖੋ, ਮੈਂ ਤੁਹਾਨੂੰ ਦੱਸਿਆ।
नहीं क्रिएट करेंगे तब तक हम उसके अगेंस्ट कार्रवाई नहीं, हमारा अपना प्रोसीजर होता है ना, आप तो कभी भी कर सकते
ਨਹੀਂ, ਪ੍ਰੂਫ ਇਦੋਂ ਵੱਡਾ ਕੀ ਹੈ ਜੀ ਜੋ ਸਾਡੇ ਕੋਲੇ? ਸਰ ਵੇਖੋ, ਸਾਨੂੰ ਕੋਈ ਦਿੱਕਤ ਨਹੀਂ, ਸਾਨੂੰ ਅਸੀਂ ਤਾਂ ਪੈਸੇ ਐਸਬੀਆਈ ਤੋਂ ਲੈਣੇ ਆ, ਪਰ ਇਹਦੇ ਲਈ ਸੇਫ ਸਾਈਡ ਤੁਹਾਡੀ ਇਹ ਹੈ ਜੀ, ਜੇ ਉਹ ਮੰਨ ਲਓ ਬੰਦਾ ਕਿੱਥੇ ਦਾ ਅੱਜ ਐਕਸ਼ਨ ਹੋ ਰਿਹਾ ਉਹਦੇ ਤੇ, ਉਹ ਫੜਿਆ ਜਾਊਗਾ ਜੀ।
ਆਪਾਂ ਨੂੰ ਪੈਸੇ ਸੇਫ ਚਾਹੀਦੇ ਆ।
ਜੇ ਉਹ ਬੰਦਾ ਬਾਹਰ ਚਲਾ ਜਾਂਦਾ ਜੀ।
आप
ਇੱਕ ਮਿੰਟ।
मैं आपको तभी तो कह रहा हूँ।
आपके पैसे सेफ है, आपके पैसे में कहीं नहीं है।
ਗੁਰਪ੍ਰੀਤ ਜੀ ਆਪਣਾ
ਸਾਡੀ ਬੇਨਤੀ ਇਹੀ ਹੈ ਵੀ ਤੁਸੀਂ ਸ਼ੋਰ ਸ਼ੋਰ ਹੈ ਸਾਡੇ ਪੈਸੇ।
ਨਹੀਂ, ਹਾਂਜੀ ਸਰ, ਪੈਸੇ ਕਿਤੇ ਨਹੀਂ ਜਾਣਗੇ ਤੁਹਾਡੇ ਪੈਸੇ।
आप एक परसेंट भी आपका पैसा कहीं बैंक के लिए ना दो चार पाँच करोड़ की वैल्यू नहीं है, उसका
ਆਪਾਂ ਪੂਰੀ ਕਾਰਵਾਈ ਪੂਰੀ ਕਾਰਵਾਈ ਹੋਊਗੀ, ਪੈਸੇ ਕਿਤੇ ਨਹੀਂ ਜਾਣਗੇ।
आपने स्टेट बैंक इंडिया को पैसा दिया है।
कस्टमर है वैल्यू। एस बी आई को दिया।
ਤੁਸੀਂ ਆਪਦੇ ਰੈਪੂਟੇਸ਼ਨ ਤੇ ਵੀ ਜ਼ਿੰਮੇਵਾਰੀ ਹੈ।
ਤੁਸੀਂ ਸਰ, ਤੁਸੀਂ ਐਸਬੀਆਈ ਤੇ ਵਿਸ਼ਵਾਸ ਕੀਤਾ ਹੈ, ਐਸਬੀਆਈ ਵਿਸ਼ਵਾਸ ਤੇ ਖਰਾ ਉਤਰੂਗਾ।
ਬਹੁਤ ਜੁੜੇ ਆ, ਬਹੁਤ ਲੰਮੇ ਸਮੇਂ ਤੋਂ।
ਸਰ ਤੁਸੀਂ ਜੇ ਤੁਸੀਂ ਐਸਬੀਆਈ ਤੇ ਵਿਸ਼ਵਾਸ ਕੀਤਾ ਨਾ, ਤੁਹਾਡੇ ਤੇ ਅਸੀਂ ਪੂਰਾ ਖਰੇ ਉਤਰਾਂਗੇ, ਪੂਰੀ ਕਾਰਵਾਈ ਚੱਲੂਗੀ, ਟੈਨਸ਼ਨ ਨਾ ਲਓ ਕਿਸੇ
ਇਹ ਇੰਡੀਵਿਜੂਅਲ ਬੰਦਾ
ਸਾਰਾ ਕੁਝ ਸਾਡਾ ਇੱਥੇ
ਮੇਰਾ ਵਾਊਚਰ ਲਾ ਕੇ ਕੱਢਿਆ ਉਹਨਾਂ ਨੇ ਇੱਕ ਤਰੀਕ ਨੂੰ, ਮੈਂ ਬੈਂਕ ਆਇਆ ਵੀ ਨਹੀਂ, ਕੈਸ਼ ਨਿਕਲਿਆ, ਉਹਦਾ ਕੀ ਹੱਲ ਹੈ?
सोलह लाख नहीं, वाउचर पे आपका साइन नहीं है ना?
ਕੋਈ ਵਾਊਚਰ ਹੀ ਹੈ ਨਹੀਂ।
ਨਾ ਵਾਊਚਰ ਹੈ ਨਹੀਂ, ਵਾਊਚਰ ਲਾ ਕੇ
नहीं, वो तो हम हमारे इंटरनल
वो सारी इंक्वायरी
ਲਿਮਿਟ ਚੋਂ ਸੇਵਿੰਗ ਦੇ ਵਾਊਚਰ ਹੈਗੇ ਆ, ਸੇਵਿੰਗ ਅਕਾਊਂਟ ਚ ਪੈਸੇ ਹੈਗੇ ਆ, ਸੇਵਿੰਗ ਤੋਂ ਅੱਗੇ ਦੇ ਹੈ ਨਹੀਂ ਕੋਈ
ਨਹੀਂ ਸਰ। ਸੋਲਾਂ ਲੱਖ ਦੀ ਮੇਰੇ ਸਿੱਧੇ ਕਢਵਾਏ ਇਹਨਾਂ ਨੇ। ਇੱਕ ਤਰੀਕ ਨੂੰ ਮੈਂ ਬੈਂਕ ਆਇਆ ਨਹੀਂ, ਕੈਸ਼ ਮੈਂ ਲਿਆ ਨਹੀਂ।
ਸਾਰੀ सी सी टी वी फुटेज सब वो सब आ जाएंगे।
ਹਾਂ।
ਭਾਈ, ਸਾਰੀ ਇਨਕੁਆਇਰੀ ਹੋਊਗੀ ਵੋਚਰ ਦੀ, ਸੀਸੀਟੀਵੀ ਕੈਮਰੇ ਦੀ, ਜੋ ਤੁਹਾਡੇ ਸਾਰੇ ਕੁਐਸਚਨ ਸਾਰਿਆਂ ਦਾ ਸਾਰਿਆਂ ਦਾ ਵੇਰਵਾ ਦਿੱਤਾ ਜਾਊਗਾ ਭਾਜੀ, ਕੋਈ
ਤੁਹਾਨੂੰ ਤਿੰਨੇ
जो एफ डी है ना, जो बता रहे हो, उनकी फोटोकॉपी साथ लगाओ अपने
ਸਭ ਕੁਝ
जो भी जिसके भी कंप्लेंट्स है, वो सारे राइटिंग।
जो रसीद है, आपने जमा कराया पैसा, उसकी रसीद लगाओ, फोटोकॉपी।
ਬਾਊ ਜੀ, ਬਾਊ ਜੀ, ਇੱਕ ਮਿੰਟ, ਬੇਨਤੀ ਹੈ ਵੀ ਮੈਂ ਪ੍ਰੈਸ ਤੋਂ ਵੀ ਹਾਂ, ਮੈਂ ਆੜ੍ਹਤੀ ਐਸੋਸੀਏਸ਼ਨ ਦਾ ਵੀ ਨੁਮਾਇੰਦਾ। ਸਮੱਸਿਆ ਕੀ ਹੈ, ਇਹਨਾਂ ਦੀ ਗੱਲ ਬਿਲਕੁਲ ਦਰੁਸਤ ਹੈ। ਤੁਸੀਂ ਬੈਠੇ ਰਹੇ, ਕਾਗਜ਼ ਖੋਲੀ ਗਏ, ਉਦੋਂ ਨੂੰ ਬੰਦਾ ਆਊਟ ਆਫ ਇੰਡੀਆ ਜਾ ਵੜਿਆ, ਤੁਸੀਂ ਕੀ ਕਰ ਲਓਗੇ? ਇਹਨਾਂ ਦੇ ਪੈਸੇ ਤਾਂ ਰੋਕਦੇ।
ਡੀਐਸਪੀ ਸਾਹਿਬ ਕਹਿੰਦੇ ਸਾਰਾ ਮਹਿਕਮਾ ਕਹਿੰਦਾ ਜੀ।
ਜਾਂ ਤੁਸੀਂ ਜਾਂ ਤੁਸੀਂ ਰਿਟਰਨ ਇੰਸ਼ੋਰ ਕਰੋ ਵੀ ਜਿੰਨਾ ਜਿੰਨਾ ਕੋਈ ਫਰਕ ਹੈ, ਅਸੀਂ ਬਈ ਪੈਸੇ ਬੈਂਕ ਦੇਣ ਨੂੰ ਤਿਆਰ ਹੈ।
ਅਸੀਂ ਦੇਵਾਂਗੇ।
ਇਹ ਨਹੀਂ ਗੱਲ ਵੀ ਤੁਸੀਂ ਅੱਜ ਤੱਕ ਕਰ ਦਿਓ ਕਰੋ, ਤੁਸੀਂ ਇਹ ਘਰੋਂ ਘਰੀ ਜਾਵਣ ਆਉਂਦੇ ਨੂੰ ਸਾਡਾ।
ਹੁਣ ਤੁਸੀਂ ਇਹ ਇਹ ਨਾ ਕਿਸੇ ਹਿਸਾਬ ਨਾਲ ਐਫ I R
ਮੇਰਾ ਪਚਵੰਜਾ ਤੋਂ
ਚਾਰ ਲੱਖ ਪਚਾਸੀ ਹਜ਼ਾਰ ਮੇਰੀ ਹੈ ਜੀ।
ਨਹੀਂ ਸਰ, ਮੇਰੀ ਗੱਲ ਦੇਖੋ।
नहीं, वो समझ गया। लेकिन अगर ये
ਇਹਨਾਂ ਦਾ ਬੈਂਕ ਨੇ ਜੀ ਕਲੇਮ ਤਾਂ ਬੈਂਕ ਨੇ ਸਰ ਉਹ ਤੋਂ ਕਰਨਾ, ਅਸੀਂ ਤਾਂ ਨਾ ਕਰਨਾ ਬੈਂਕ ਤੋਂ ਕਲੇਮ ਤਾਂ ਤੁਸੀਂ ਕਰਨਾ।
ਵੀਡੀਓ ਵੀਡੀਓ ਖੋਲੋ ਹੁਣੇ, ਕੰਮ ਹਰ ਕੈਸ਼ ਦੇ ਕੇ ਮੈਂ ਸੱਤ ਲੱਖ ਪਚਾਸੀ ਹਜ਼ਾਰ ਰੁਪਇਆ ਜਮ੍ਹਾਂ ਕਰਦਾ।
ਆਹ ਥੋੜੇ ਦਿਨਾਂ ਦੀ ਗੱਲ ਹੀ ਹੈ ਜੀ, ਰਸੀਦ ਵੀ ਹੈਗੀ ਨਾਲੇ।
ਬਾਬੂ ਜੀ ਦੇਖ
नहीं, कोई नहीं, वो आ गया है, आपका डिटेल आ गया है, वो हम लोग करेंगे, जो भी कार्रवाई हो सकती है वो करेंगे।
ਬਾਕੀ ਸਰ, ਆਪਾਂ ਤਾਂ
बस।
ਸਰ, ਇਹ- ਇੱਕ ਵਾਰੀ ਹੁਣ ਤੁਸੀਂ ਇਹ ਕਹਿ ਤਾ ਵੀ ਉਹਨੂੰ ਲਿਆਵਾਂਗੇ, ਬਾਹਰ ਨਹੀਂ ਜਾਣ ਦਿੰਦੇ। ਇੱਕ ਪਾਸੇ ਤੁਸੀਂ ਕਹਿੰਦੇ ਆ ਵੀ ਉਹਨੂੰ ਫੜ ਲਿਆ ਤਾਂ ਤੁਸੀਂ ਉਹ ਤੋਂ ਕੀ ਲੈ ਲਓਗੇ? ਇਹ ਮਤਲਬ ਤੁਹਾਡੀ ਕੋਈ ਗਾਰੰਟੀ ਨਹੀਂ ਹੈ।
ਨਹੀਂ ਸਰ, ਇਹਨਾਂ
ਨਹੀਂ, ਦੋ
ਨਹੀਂ, ਤੁਸੀਂ ਦੋਵਾਂ ਪਾਸੇ ਚੱਲ ਰਹੇ ਹੋ ਤੁਸੀਂ ਸਰ ਤੁਸੀਂ
ਨਹੀਂ ਸਰ।
आप गलत मीनिंग निकाल इसका मतलब ये है कि बैंक जो जो भी आपने बैंक में पैसे भरे हैं, उसकी जिम्मेवारी बैंक
नहीं, नहीं।
ਬੈਂਕ ਹੀ ਹੈ, ਬੈਂਕ ਹੀ ਹੈ, ਬੈਂਕ ਹੀ ਹੈ।
उस बंदे से आप रिकवरी करना नहीं करना, कार्रवाई करना, वो बैंक बैंक करेगी।
ਸਰ ਕਾ ਕਹਿੰਦਾ ਮਤਲਬ ਵੀ ਐਟ ਸਪੋਰਟ ਜੋ ਬੰਦਾ ਫੜਿਆ ਵੀ ਗਿਆ ਤਾਂ ਐਟ ਸਪੋਰਟ ਉਹ ਕਿਵੇਂ ਸਾਰਿਆਂ ਦੇ ਪੈਸੇ ਮੋੜ ਦੂਗਾ ਨਾ ਇੱਕੋ ਵਾਰੀ?
ਹਾਂ,
ਗੱਲ ਇਹ ਹੈ ਵੀ
ਜਦੋਂ ਫੜਿਆ ਗਿਆ ਫਿਰ ਸਰ, ਮਤਲਬ ਜੋ ਵੀ ਕੁਝ ਹੁੰਦਾ, ਜੋ ਰਿਕਵਰ ਹੁੰਦਾ।
ਕਰ ਸਕਦੀ ਹੈ ਬੈਂਕ ਅੱਗੇ ਤੋਂ ਬਿਆਨ
ਨਹੀਂ, ਹੈਲਪ ਕਰਾਂਗੇ ਸਰ, ਪੂਰੀ ਹੈਲਪ ਕਰਾਂਗੇ।
नहीं, ऐसा नहीं होगा। देखिए, बैंक जो है ना, कस्टमर के प्रति पूरा
ਸਰ, ਪੂਰੀ ਹੈਲਪ ਕਰਾਂਗੇ ਸਰ।
ਫਿਰ ਉਹਦੇ ਬਿਆਨ ਦੇ ਤੁਸੀਂ ਐਫ ਆਰ ਆਈ ਦਰਜ ਕਰਵਾ ਸਕਦੇ ਹੋ।
वो तो हम लोग करेंगे ना, जो बैंक इन्वेस्टिगेशन करेंगे बैंक
सारी चीज करेंगे।
ਕਰਾਂਗੇ, ਪ੍ਰੋਪਰ ਹੋਊਗਾ ਸਾਰਾ ਕੁਝ, ਪੂਰੀ ਇਨਵੈਸਟੀਗੇਸ਼ਨ
ਉਹਦੇ 'ਚ ਬਿਆਨ ਦੇ ਕੀ ਇਤਰਾਜ਼ ਹੈ ਤੁਹਾਨੂੰ ਸਰ?
किस तरह का?
ਅਸੀਂ ਇਸ- ਬਿਆਨ ਹੀ ਦੇ ਸਕਦੇ ਹਾਂ। ਅਸੀਂ ਕਹਿੰਦੇ ਹਾਂ ਤੁਹਾਨੂੰ ਐਫ ਆਰ ਆਈ ਤੇ ਬਿਆਨ ਦੇ ਦਿਓ।
ਤੁਸੀਂ ਚਲੋ ਤੁਸੀਂ ਉੱਥੇ ਕਾਰਵਾਈ
ਐਫ ਆਰ ਆਈ ਅਸੀਂ ਲਿਖਾਉਣੀ ਆ।
आप देखो, आप तो स्वतंत्र हो कुछ भी कार्रवाई करने के लिए, बट बैंक कार्रवाई तभी करेगी जब इन्वेस्टिगेशन चलेगी, सारा कुछ पूरा हो जाएगा।
ਇਹਦਾ ਮਤਲਬ ਸਰ, ਜੇ ਉਹ ਕਿਤੇ ਬਾਹਰ ਜਾਂਦਾ, ਇਸ ਟੈਨਸ਼ਨ ਤੁਹਾਡੀ ਹੈ, ਸਾਡੀ ਤਾਂ ਕੋਈ ਟੈਨਸ਼ਨ ਨਹੀਂ, ਤਾਂ ਤੁਹਾਡੇ ਤੋਂ ਲੈਣੇ ਆ ਨਾ ਜੀ।
ਇਹਦੇ
पैसा तो आपको एस बी आई देगी।
ਆਪ ਤੁਸੀਂ
ਠੀਕ ਹੈ, ਕੋਈ ਗੱਲ ਹੀ ਨਿਬੜੀ ਜਾਂਦਾ।
ਸਰ
ਸਾਨੂੰ ਕੀ ਗਰੰਟੀ ਹੈ?
ਸਰ, ਕਿਹੜਾ ਅਕਾਊਂਟ ਚ ਕਮਾਏ ਆ?
ਸਰ
ਕਈ ਬੰਦਿਆਂ ਦੇ ਅਕਾਊਂਟ 'ਚ ਕਮਾਏ ਆ।
पैसा जमा किया है ना।
ਸਰ, ਤੁਹਾਡਾ ਇੱਕ ਮਿੰਟ, ਸਰ, ਤੁਹਾਡਾ ਗੁੱਡ ਨੇਮ ਕੀ ਹੈ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
देखिए, जो भी चीज है ना, बैंक इसके लिए जिम्मेवार है।
ਸਰ, ਤੁਸੀਂ ਕੋਈ ਡੀਐਸਪੀ ਜਾਂ ਪੁਲਿਸ ਡਿਪਾਰਟਮੈਂਟ ਨੂੰ ਕੋਈ ਐਪਲੀਕੇਸ਼ਨ ਸ਼ਿਕਾਇਤ ਦਿੱਤੀ ਕੋਈ?
नहीं, हम लोग अभी आप लोग दे सकते हो, आप
ਐਸਐਸਪੀ ਆਫਿਸ ਨਹੀਂ ਨਹੀਂ ਦਿੱਤੀ ਵੀ ਹੈ ਜੀ, ਉਹ ਗੁਰਪ੍ਰੀਤ।
ਤੁਸੀਂ ਤੁਸੀਂ ਦਿੱਤੀ ਹੈ ਸਰ?
ਬੈਂਕ ਦੀ ਤਰਫ ਦਿੱਤੀ ਹੈ ਜੀ?
ਬੈਂਕ
ਦੇ ਆਏ, ਦੇ ਆਏ।
ਹਾਂਜੀ ਹਾਂਜੀ, ਦਿੱਤੀ ਹੈ ਜੀ।
ਹਾਂ, ਤੁਹਾਡਾ ਜੀ?
ਜਸਵਿੰਦਰ ਸਿੰਘ।
ਤੇ ਕਿੰਨੇ ਕੁ ਪੈਸਿਆਂ ਦਾ ਤੁਹਾਡਾ ਲੈਣ ਦੇਣ ਸੀ ਜਿਹੜਾ ਇੱਥੇ ਬੈਂਕ ਦੇ ਨਾਲ ਜਿਹੜਾ ਫਰਾਡ ਤੁਹਾਡੇ ਨਾਲ ਹੋਇਆ?
ਤਕਰੀਬਨ ਪਚਵੰਜਾ ਤੋਂ ਸੱਠ ਲੱਖ।
ਪਚਵੰਜਾ ਤੋਂ ਸੱਠ ਲੱਖ। ਇਹ ਕੀ ਤੁਹਾਡਾ ਲਿਮਟ ਸੀ ਜਾਂ ਸੇਵਿੰਗ ਅਕਾਊਂਟ ਸੀ, ਕੀ ਹੈ ਜੀ?
ਤਿੰਨ ਤਾਂ ਐਫਡੀਆਂ ਸੀ ਜੀ ਮੇਰੇ ਅ, ਭਰਜਾਈ ਦੇ ਨਾਂ ਤੇ।
ਕਿੰਨੇ ਕਿੰਨੇ ਪੈਸਿਆਂ ਦੀਆਂ ਜੀ?
ਨੌ ਲੱਖ ਦੀਆਂ ਦੋ ਤੇ ਇੱਕ ਅੱਠ ਲੱਖ ਦੀ।
ਅੱਛਾ ਜੀ।
ਉਹ ਜਿਹੜੀਆਂ ਫੇਕ ਹੀ ਸਾਬਤ ਹੋਈਆਂ।
ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਫਿਰ ਪੈਸਿਆਂ ਦੇ ਇਹਨਾਂ ਦਾ ਜੀ?
ਬਸ ਅੱਜ ਪਤਾ ਲੱਗਿਆ ਵੀ ਇੱਥੇ ਆਹ ਚੀਜ਼ ਹੋਈ ਹੈ, ਤੇ ਜਦੋਂ ਸਾਰੀਆਂ ਮੈਂ ਲਿਮਟ ਚੱਕੀ ਨਹੀਂ, ਮੈਂ ਨੌ ਲੱਖ ਚੱਕੀ ਸੀ, ਜਦੋਂ ਮੈਂ ਚੈੱਕ ਕੀਤੀ ਤਾਂ ਸਾਰੀ ਉੱਨੀ ਲੱਖ ਕੁਛ ਰੁਪਏ ਜਿਹੜੇ ਸਾਰੇ ਮੇਰੇ ਅਕਾਊਂਟ ਮਾਤਾ ਦੇ ਮੈਂ ਜਮਾ ਹੀ ਨਹੀਂ ਚੱਕਿਆ, ਉਹ ਵੀ ਪੰਦਰਾਂ ਲੱਖ ਕੁਛ ਹਜ਼ਾਰ ਰੁਪਏ ਲਿਮਟ ਜਿਹੜੀ ਚੱਕੀ।
ਹੂੰ। ਅੱਛਾ ਹੂੰ, ਓਕੇ। ਭਾਈ, ਤੁਹਾਡਾ ਵੀ ਸੀਗਾ ਜੀ?
ਹਾਂਜੀ ਹਾਂਜੀ।
ਅਹ ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਜਗਦੀਪ ਸਿੰਘ ਜੀ, ਸੋਨਾ ਅਮਰੀਕ ਸਿੰਘ।
ਕਿੰਨੇ ਕੁ ਪੈਸੇ ਤੁਹਾਡੇ ਜਿਹੜੇ ਸੀਗੇ ਫਰਾਡ ਹੋਏ?
ਮੈਂ ਸੱਤ ਲੱਖ ਪਚਾਸੀ ਅਠਾਰਾਂ ਛੇ ਦੋ ਹਜ਼ਾਰ ਪੱਚੀ ਨੂੰ ਲੈ ਕੇ ਆਇਆ ਸੀ ਤੇ ਮੇਰੀ ਲਿਮਟ ਦੇ ਵਿੱਚ ਉਹਨਾਂ ਨੇ ਤਿੰਨ ਲੱਖ ਰੁਪਈਆ ਪਾਤਾ, ਜੋ ਕਿ ਸ਼ੋਅ ਹੋ ਗਿਆ।
ਤੁਹਾਡੀ ਹੂੰ। ਹੂੰ।
ਚਾਰ ਲੱਖ ਪਚਾਸੀ ਹਜ਼ਾਰ ਰੁਪਈਆ ਜੋ ਕਿ ਅਮਰੀਕ ਸਿੰਘ son of John Singh ਉਹਨੇ ਲਿਮਟ ਸੀਗੀ, ਉਹਦੇ ਵਿੱਚ ਉਹਨਾਂ ਨੇ ਨਹੀਂ ਪਾਈ।
ਬਾਈ, ਹੈਲੋ। ਹੂੰ।
ਮੈਨੂੰ ਦੋਨਾਂ ਨੇ ਰਸੀਦਾਂ ਉਸੇ ਟਾਈਮ ਕੱਟ ਕੇ ਦੇ ਦਿੱਤੀਆਂ, ਰਸੀਦਾਂ ਮੇਰੇ ਕੋਲੇ ਹੈ।
ਮੇਰਾ ਨਾਂ ਖੇਤਾ ਸਿੰਘ ਜੀ।
ਅਹ ਕਿਹੜਾ ਪਿੰਡ ਤੁਹਾਡਾ ਜੀ?
ਵੀਰੇ ਵਾਲਾ ਕਲਾਂ।
ਤੇ ਕਿੰਨੇ ਕੁ ਪੈਸਿਆਂ ਤੁਹਾਡੇ ਨਾਲ ਫਰਾਡ ਹੋਇਆ ਜੀ?
ਮੇਰੇ ਅੱਠ ਲੱਖ ਤੀਹ ਹਜ਼ਾਰ ਦੀ ਲਿਮਟ ਸੀ ਜੀ।
ਅੱਛਾ ਜੀ।
ਤੇ ਵਿੱਚੋਂ ਸੱਤ ਸਾਢੇ ਸੱਤ ਲੱਖ ਰੁਪਈਆ।
ਕਦੋਂ ਦੀ ਇਹ ਨਿਕਲੀ ਹੈ ਤੁਹਾਡੇ ਖਾਤੇ 'ਚ ਪੈਸੇ?
ਇਹ ਮੈਨੂੰ ਤਾਂ ਹੁਣ ਪਤਾ ਲੱਗਿਆ, ਪਤਾ ਨਹੀਂ ਕੌਣ ਨੇ ਕੱਢੀ ਹੈ।
ਅੱਛਾ ਜੀ।
ਮੈਂ ਚੱਕੀ ਨਹੀਂ ਇਹ।
ਤੁਹਾਨੂੰ ਫਿਰ ਇਹ ਕਿਵੇਂ ਪਤਾ ਲੱਗਿਆ ਤੁਹਾਡਾ?
ਮੈਂ ਅੱਜ ਮੈਂ ਚੈੱਕ ਕਰਾਉਣ ਆਇਆ, ਮੈਨੂੰ ਪਤਾ ਲੱਗਿਆ।
ਅੱਛਾ, ਤੁਹਾਡੇ ਨਾਲ ਕਿੰਨੇ ਪੈਸਿਆਂ ਦਾ ਫਰਾਡ ਆ?
ਸਾਢੇ ਸੱਤ ਲੱਖ ਦਾ।
ਸਾਢੇ ਸੱਤ ਦਾ। ਕੀ ਨਾਮ ਹੈ ਬਾਈ ਤੁਹਾਡਾ?
ਬੂਟਾ ਸਿੰਘ ਸਾਨੂੰ।
ਬੰਦ ਕਰੋ ਗੱਡੀ।
ਪਿੰਡ ਜੀ?
ਪਿੰਡ ਕੌਣੀ ਜੀ।
ਕਿੰਨੇ ਪੈਸਿਆਂ ਦਾ ਤੁਹਾਡੇ ਨਾਲ ਫਰਾਡ ਆ ਜੀ?
ਜੀ?
ਆਪਣਾ ਲਿਮਟ ਅਕਾਊਂਟ ਚੋਂ ਕਢਵਾਈ ਆ ਜੀ ਕੈਸ਼।
ਕਿੰਨੇ ਚੋਂ ਜੀ?
ਹਜੇ ਕਿਰਾਂ ਵੈਰੀਫਿਕੇਸ਼ਨ ਕਰਨੀ ਆ ਜੀ।
ਅੰਦਾਜ਼ਾ ਜੀ?
ਅੰਦਾਜ਼ਾ ਚਾਰ ਲੱਖ ਸੱਤਰ ਤਾਂ ਸ਼ੋਅ ਹੀ ਹੋ ਗਿਆ ਜੀ।
ਚਾਰ ਲੱਖ ਸੱਤਰ ਹਜ਼ਾਰ ਰੁਪਏ। ਮਤਲਬ ਤੁਸੀਂ ਲਿਮਟ ਚੱਕੀ ਨਹੀਂ, ਚਾਰ ਲੱਖ ਸੱਤਰ ਹਜ਼ਾਰ ਤੁਹਾਡੇ ਨਾਮ ਬੋਲਦਾ ਪਿਆ।
ਹਾਂ, ਨਹੀਂ, ਕਢਵਾ ਲਿਆ।
ਲਿਮਟ ਚ ਉਹਨਾਂ ਨੇ ਕਢਵਾ ਲਿਆ? ਹਾਂ, ਚੱਕੀ ਗਈ।
ਦੂਜੇ- ਹਾਂ, ਦੂਜੇ ਸੇਵਿੰਗ ਅਕਾਊਂਟ ਹਜੇ ਚੈੱਕ ਕਰਨੇ ਆ।
ਅੱਛਾ, ਬਚਤ ਖਾਤਾ। ਤੇ ਹੋਰ ਕੁਛ ਤਾਂ ਨਹੀਂ ਹੈ ਫਿਲਹਾਲ?
ਉਹ ਐਫ ਡੀਆਂ ਦੇ ਸੇਵਿੰਗ ਅਕਾਊਂਟ ਸਾਰੇ ਉਹ ਚੈੱਕ ਕਰਨੇ ਆ।
ਐਫ ਡੀ ਸੇਵਿੰਗ।
ਹਾਂ।
मेरा अरविंद कुमार नाम है, मैं सी एम क्रेडिट हूँ।
ਜੀ ਜੀ।
मैं जो है यहाँ पे खबर लगी है तो मैं आया हूँ, लेकिन आप लोगों को ये विश्वास दिलाता हूँ कि आपका जो भी टेक केयर है ना, बैंक करेगी।
ਠੀਕ।
ਬੈਂਕ ਕਰੇਗੀ ਮਤਲਬ ਬੈਂਕ ਜੋ ਇਹਨਾਂ ਨਾਲ ਫਰਾਡ ਹੋ ਗਿਆ, ਤੁਸੀਂ ਆਏ ਹੋ ਇਹਨਾਂ ਦੇ ਭਾਵ ਦੇ ਬਿਹਾਫ ਤੇ ਇਹਨਾਂ ਨੂੰ ਲਿਖ ਕੇ ਦਿਓਗੇ ਬਾਈ ਰਿਟਰਨ ਦੇ?
लिख के तो इन्वेस्टिगेशन चलने दो, जो भी पैसे जमा हुआ है बैंक उसका टेक केयर
ਰਸੀਦਾਂ ਜਿਹੜੀਆਂ ਰਸੀਦਾਂ ਸਾਡੇ
ਇਹ
करेगी।
ਕੋਲੇ ਜੀ।
ਜਿਨ
ਬੰਦੇ ਇਹ ਬੰਦੇ ਤੁਹਾਨੂੰ ਦਰਖਾਸਤ ਦੇਣਗੇ ਜੀ, ਹੁਣ ਤੁਹਾਨੂੰ ਦੇਣੇ ਸਾਰੇ ਬੰਦੇ ਕੰਪਲੇਂਟ ਜਾਂ ਐਪਲੀਕੇਸ਼ਨ?
नहीं, आप ब्रांच मैनेजर को कंप्लेन दो, वो हमारे पास आएगी, हम
ਇੱਕ ਮਿੰਟ, ਜਿਵੇਂ ਸੌਰੀ
ਮੇਰਾ ਨਾਮ
इन्वेस्टिगेशन।
ਸੌਰੀ ਮਤਲਬ ਨਹੀਂ, ਵੈਸੇ
ਮੇਰਾ ਮੇਰਾ ਨਾਮ ਸ਼ਸ਼ਾਂਕ ਅਰੋੜਾ ਹੈ।
ਹਾਂਜੀ।
ਕਹਿੰਦਾ ਜਿਵੇਂ ਆਹ ਦੇਤਾ ਜੀ ਆਪਾਂ ਤੁਹਾਨੂੰ ਕਾਗਜ਼।
ਮੈਂ ਅੱਜ ਹੀ ਇੱਥੇ ਐਜ਼ ਅ ਫੀਲਡ ਆਫੀਸਰ ਜੁਆਇਨ ਕੀਤਾ ਹੈ।
ਹੂੰ
ਬ੍ਰਾਂਚ ਮੈਨੇਜਰ ਨੇ ਹਾਲੇ ਜੁਆਇਨ ਕਰਨਾ ਹੈ।
कोई बात नहीं, जिसके भी पैसे इधर
ਹੂੰ
ਸੋ ਜਿੰਨਾ ਵੀ ਕਿਊਰੀਜ਼ ਹੈ, ਜੋ ਲੋਕਾਂ ਦਾ ਨੁਕਸਾਨ ਹੋਇਆ, ਪ੍ਰੋਪਰ ਉਹਨਾਂ ਦੀ ਇਨਵੈਸਟੀਗੇਸ਼ਨ ਹੋਏਗੀ,
उधर हुए हैं वो सारे आप लिख के दीजिए, सबका टेक केयर होगा।
ਹੂੰ
ਠੀਕ ਹੈ?
ਚਲੋ।
ਕੋਈ ਵੀ ਕਿਸੇ ਦੀ ਗੱਲ ਦੀ ਅਣਗਹਿਲੀ ਨਾਲ ਨਹੀਂ
आप
आपने स्टेट बैंक
ਟਰੀਟ ਕੀਤਾ ਜਾਵੇਗਾ, ਠੀਕ ਹੈ?
सब लिख के दो, सब
ਹੂੰ ਹੂੰ
आप स्टेट बैंक ऑफ इंडिया
ਤਾਂ ਪ੍ਰੋਪਰ ਇਨਵੈਸਟੀਗੇਸ਼ਨ ਹੋਊਗੀ, ਸਾਰਿਆਂ ਦੀ
ਰਾਤ ਨੂੰ ਲਿਖ ਕੇ ਦੋ।
पे भेज दो।
ਆਪਾਂ ਕੰਪਲੇਂਟਸ ਲੈ ਰਹੇ ਹਾਂ, ਠੀਕ ਹੈ? ਤਾਂ ਸਰ, ਮੈਂ ਤੁਹਾਨੂੰ ਇਹ ਰਿਕੁਐਸਟ ਕਰਦਾ, ਸਾਨੂੰ ਇੱਕ ਦੋ ਦਿਨ ਦਾ ਟਾਈਮ ਦਿਓ ਤਾਂ ਕਿ ਅਸੀਂ ਸਾਰਿਆਂ ਨੂੰ ਸਾਰਿਆਂ ਨੂੰ ਵੇਖੀਏ ਵੀ ਹੋਇਆ ਕੀ ਕੁਛ ਹੈ।
साइन भी करेगा,
ਗੁਰਪ੍ਰੀਤ ਜੀ ਗੁਰਪ੍ਰੀਤ ਜੀ ਤਾਂ ਸਵੇਰ ਦੇ ਬੈਠੇ ਹੀ ਹੈ।
ਸਰ, ਅਹ, ਕਿੰਨੇ ਕੁ ਪੈਸਿਆਂ ਦਾ ਲੱਗ ਰਿਹਾ ਜਿਹੜਾ ਫਰਾਡ ਹੈਗਾ ਜੀ?
साइन भी करेगा।
ਦੇਖੋ ਸਰ, ਹਾਲੇ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾਗਾ।
ਹੂੰ
ਪੂਰਾ ਸਾਰਿਆਂ ਦੀ ਐਪਲੀਕੇਸ਼ਨ ਲੈ ਕੇ ਮੈਂ ਕੱਲ ਤੱਕ ਵੇਰਵਾ ਦਊਂਗਾ ਵੀ ਟੋਟਲ ਨੁਕਸਾਨ ਕਿੰਨਾ ਹੈਗਾ।
ਕਿੰਨੇ ਕੁ ਤੁਹਾਡੇ ਕੋਲ ਜਿਹੜੇ ਖਪਤਕਾਰ ਆ ਉਹ ਆ ਚੁੱਕੇ ਆ?
ਦੇਖੋ ਸਰ, ਪੰਦਰਾਂ ਵੀਹ ਦਸ ਪੰਦਰਾਂ ਜਣਿਆਂ ਦੀ ਕੰਪਲੇਂਟ ਮੇਰੇ ਕੋਲ ਆ ਚੁੱਕੀ ਹੈ। ਗੁਰਪ੍ਰੀਤ ਜੀ ਨੂੰ ਤੇ ਪੁੱਛ ਕੇ ਦੇਖੋ ਮੈਂ ਉਹਨਾਂ ਨੂੰ ਕਿਵੇਂ ਟਰੀਟ ਕੀਤਾ।